ਇਸ ਟੌਪਿਕ ਤੇ ਬਣੀ ਅੱਜ ਤੱਕ ਦੀ ਪਹਿਲੀ ਫਿਲਮ ਆਇਆ ਹੈ, ਕਿਉਂਕਿ ਅੱਜ ਤੱਕ ਪਹਿਲਾਂ ਗੱਤਕਾ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਉੱਤੇ ਫਿਲਮ ਨਹੀਂ ਆਈ ਹੈ ਕੋਈ ਵੀ। ਅਸੀਂ ਫਿਲਮ ਦੀ ਗੱਲ ਕਰਦੇ ਹਾਂ ਤੇ ਉਹ ਇੱਕ ਪਾਰਟਿਕੂਲਰ ਟੇਸਟ ਦੇ ਗਾਣੇ ਹੁੰਦੇ। ਮੰਨ ਲਓ ਲਵ ਸਟੋਰੀ ਹੈ ਤਾਂ ਉਹ 'ਚ ਸਾਰੇ ਗਾਣੇ ਲਵ ਸੌਂਗਸ ਹੁੰਦੇ ਆ। ਇਹਦੇ ਵਿੱਚ ਹਰ ਇੱਕ ਸਿਚੁਏਸ਼ਨਲ Song ਆ। ਫਿਲਮ ਦਾ ਨਾਂ ਹੈਗਾ ਸੀ ਡੋਲੀ ਨਾ। ਇਹ ਇੱਕ ਮੋਟੀਵੇਸ਼ਨਲ ਗੱਲ ਹੈ ਕਿ ਬਈ ਡੋਲਣਾ ਨਹੀਂ ਚਾਹੀਦਾ, ਬੜੀ ਸਾਰੀ ਸਿਚੁਏਸ਼ਨ ਲਾਈਫ 'ਚ ਆਉਂਦੀ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ। ਈਵਨ ਇਹ ਫਿਲਮ ਦਾ ਜਿਹੜਾ ਆਧਾਰ ਆ, ਉਹ ਵੀ ਇਦਾਂ ਹੀ ਆ। ਆਪਾਂ ਕਿਸੇ ਨੂੰ ਜਦੋਂ ਥਾਪੜਾ ਦਿੰਦੇ ਆ ਨਾ, ਕਹਿੰਦੇ ਆ, ਉਹ ਯਾਰ ਤੂੰ ਪਰਵਾਹ ਨਾ ਕਰ ਜੱਟਾ, ਡੋਲੀ ਨਾ, ਤੂੰ ਉੱਪਰ ਚੜ੍ਹ ਜਾ ਜੱਟਾ, ਘਬਰਾਉਣਾ ਨਹੀਂ। ਉੱਦਾਂ ਇਹ ਯੂਜ਼ ਕੀਤਾ ਗਿਆ, ਨਾ ਕੋਈ ਕਿਸੇ ਅਸੀਂ ਕਿਸੇ ਨੂੰ ਟਾਰਗੇਟ ਕੀਤਾ, ਐਸੀ ਕੋਈ ਗੱਲ ਨਹੀਂ। ਮੈਂ ਫਿਲਮ ਵਾਸਤੇ ਸਪੈਸ਼ਲ ਗੱਤਕਾ ਨਹੀਂ ਸਿੱਖਿਆ, ਮੈਂ ਗੱਤਕਾ ਪਹਿਲਾਂ ਹੀ ਸਿੱਖਿਆ ਸੀ। ਗੱਤਕਾ ਸਿੱਖਣ ਤੋਂ ਬਾਅਦ ਮੈਨੂੰ ਇਹ ਰੀਅਲਾਈਜ਼ ਹੋਇਆ ਕਿ ਅਸੀਂ ਜਿੰਨਾ ਮਾਣ ਸਾਡੀ ਸੁਸਾਇਟੀ ਦੇ ਵਿੱਚ ਅਸੀਂ ਸਾਨੂੰ ਗੱਤਕੇ ਨੂੰ ਮਿਲਣਾ ਚਾਹੀਦਾ, ਜਿੰਨੀ ਤਵੱਜੋ ਮਿਲਣੀ ਚਾਹੀਦੀ ਹੈ, ਉਹ ਹਜੇ ਨਹੀਂ ਮਿਲਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕਿਰਨਦੀਪ ਰਾਇਤ ਤੇ ਤੁਹਾਡੇ ਸਾਰੇ ਸੱਜਣ ਮਿੱਤਰਾਂ ਦਾ ਇੱਥੇ ਆਉਣ ਵਾਸਤੇ ਸਾਰੇ ਟੀਮ jatta dolie na ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਆਪਾਂ, ਤੇ thank you ਤੁਸੀਂ ਸਾਰੇ ਨੇ ਆਏ ਹੈ ਨਾ ਆਪਣਾ ਟਾਈਮ ਕੱਢ ਕੇ। ਤੇ ਆਪਾਂ ਪੰਜ ਜਨਵਰੀ ਦੋ ਹਜ਼ਾਰ ਚੌਵੀ, ਪਹਿਲਾ ਹਫਤਾ ਦੋ ਹਜ਼ਾਰ ਚੌਵੀ ਦਾ, ਆਪਾਂ ਸਿਨੇਮਾ ਘਰਾਂ ਦੇ ਵਿੱਚ ਫਿਲਮ ਲੈ ਕੇ ਆ ਰਹੇ ਹਾਂ jatta dolie na। ਆ ਇੱਕ ਬਹੁਤ ਵਧੀਆ ਇੱਕ ਡਿਫਰੈਂਟ ਕਨਸੈਪਟ ਤੇ ਆ ਰਹੀ ਇੱਕ ਪਰਿਵਾਰਿਕ ਫਿਲਮ ਆ, ਜਿਹਦੇ ਵਿੱਚ ਹਰ ਉਮਰ ਵਰਗ ਦੇ ਬੰਦੇ ਲਈ ਇਹਦੇ ਵਿੱਚ ਕੰਟੈਂਟ ਹੈਗਾ, entertainment ਹੈਗਾ ਤੇ ਕੁਛ ਨਾ ਕੁਛ ਸਿੱਖਣ ਨੂੰ ਵੀ ਮਿਲੂਗਾ। ਇਸ ਟੌਪਿਕ ਤੇ ਬਣੀ ਅੱਜ ਤੱਕ ਦੀ ਪਹਿਲੀ ਫਿਲਮ ਆਇਆ ਹੈ, ਕਿਉਂਕਿ ਅੱਜ ਤੱਕ ਪਹਿਲਾਂ ਗੱਤਕਾ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਉੱਤੇ ਫਿਲਮ ਨਹੀਂ ਆਈ ਹੈ ਕੋਈ ਵੀ। ਇਹ ਇੱਕ ਐਕਸ਼ਨ ਰੋਮਾਂਟਿਕ ਫਿਲਮ ਹੈਗੀ ਆ, ਜਿਹਦਾ ਐਕਸ਼ਨ ਪਾਰਟ ਜਿਹੜਾ ਹੈ ਉਹ ਗੱਤਕੇ ਤੋਂ ਆਉਂਦਾ ਤੇ ਰੋਮਾਂਟਿਕ ਪਾਰਟ ਜਿਹੜਾ ਉਹ ਇੱਕ ਬਹੁਤ ਸੋਹਣੀ ਜਿਹੀ ਇੱਕ ਲਵ ਸਟੋਰੀ ਦੇ ਆਸ-ਪਾਸ ਉਹਨੂੰ ਚੱਲਦਾ ਆ। ਟੀਮ ਨੇ ਬਹੁਤ ਕੋਸ਼ਿਸ਼ ਕੀਤੀ ਆਪਾਂ ਕਿ ਆਪਾਂ ਗੱਤਕੇ ਦੀ ਮਰਿਆਦਾ ਨੂੰ ਧਿਆਨ ਰੱਖਦੇ ਹੋਏ ਔਰ ਦੂਜੀ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲਵ ਸਟੋਰੀ ਇੱਕ ਇੱਦਾਂ ਦੇ ਐਂਗਲ ਦੇ ਵਿੱਚ ਲੈ ਕੇ ਆਈਏ ਜਿਹਦੇ ਵਿੱਚ ਸਾਰੀ ਚੀਜ਼ਾਂ ਬਹੁਤ ਹੀ ਬਾਖੂਬੀ ਤਰੀਕੇ ਨਾਲ ਪਿਰੋਈਆਂ ਗਈਆਂ, ਇੱਕ ਸੀਨ ਨਾਲ ਦੂਜਾ ਸੀਨ ਬਹੁਤ ਬਾਖੂਬੀ ਜੁੜਦਾ ਆ। ਜੇਕਰ ਆਪਾਂ ਫਿਲਮ ਦੀ ਗੱਲ ਕਰ ਰਹੇ ਹਾਂ ਤਾਂ ਉਹਦੇ 'ਚ ਤੁਹਾਨੂੰ ਦੱਸਣਾ ਚਾਹਾਂਗਾ ਕਿ ਫਿਲਮ ਦੇ ਵਿੱਚ ਛੇ ਗਾਣੇ ਆ, ਵੱਡੇ ਸਿੰਗਰ ਨੇ ਸਾਰੇ, ਜਿਵੇਂ ਦਲੇਰ ਮਹਿੰਦੀ ਜੀ ਹੋ ਗਏ, ਨਛੱਤਰ ਗਿੱਲ, ਰੋਸ਼ਨ ਪ੍ਰਿੰਸ, ਫਿਰੋਜ਼ ਖਾਨ, ਸ਼ਿਪਰਾ ਗੋਇਲ, ਜੇ ਅਸਲ, ਇਹਨਾਂ ਦੇ ਗਾਣੇ ਨੇ। ਵੱਖ-ਵੱਖ ਜੌਨਰੇ ਦੇ ਗਾਣੇ ਨੇ ਸਾਰੇ ਔਰ ਬਹੁਤ ਹੀ ਜੇ ਕਹੀਏ ਕਿ ਗਾਣੇ ਕਿੱਦਾਂ ਰੱਖੇ ਗਏ ਆ, ਇੱਥੋਂ ਤੱਕ ਕਿ ਗਾਣੇ ਦੇ ਬੋਲ ਵੀ ਜਿਹੜੇ ਆ ਉਹ ਸਟੋਰੀ ਦੀ ਸੀਕੁਐਂਸ ਦੇ ਨਾਲ ਮੈਚ ਕਰਦੇ ਆ। ਤੇ ਬਹੁਤ ਹੀ ਮਿਹਨਤ ਕਰਕੇ, ਕੋਸ਼ਿਸ਼ ਕਰਕੇ, ਵਗਦੇ ਰੁੱਖਾਂ ਤੋਂ ਪੁੱਠੇ ਪਾਸੇ ਚੱਲ ਕੇ ਆਪਾਂ ਤੁਹਾਡੇ ਸਾਰਿਆਂ ਲਈ ਇੱਕ ਫਿਲਮ ਲੈ ਕੇ ਆਏ ਹਾਂ jatta dolie na। ਤੇ ਇਹਦੇ ਬਾਰੇ ਜੋ ਵੀ ਸੱਜਣ ਮਿੱਤਰ ਸਾਨੂੰ ਸਵਾਲ ਕਰਨਾ ਚਾਹੁੰਦਾ, ਨਹੀਂ ਧੜਕ ਹੋ ਕੇ ਬਿਲਕੁਲ ਆਪਣੇ ਬਿਲਕੁਲ ਵੀ ਕਿਨਾ ਕਿ ਬਿਨਾਂ ਕਿਸੇ ਹੈਜ਼ੀਟੇਸ਼ਨ ਦੇ ਤੁਸੀਂ ਸਵਾਲ ਕਰ ਸਕਦੇ ਹੋ ਤੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਸਾਰੇ ਗੱਲਾਂ ਦਾ ਜਵਾਬ ਦੇਣ ਦਾ ਜੀ।
ਸਾਰਿਆਂ ਦੇ
ਹਾਂਜੀ ਹਾਂਜੀ ਮੈਂ ਕਿਰਨਦੀਪ ਰਾਇਤ ਤੇ ਫਿਲਮ jatta dolie na ਦਾ ਮੇਨ ਲੀਡ ਜਿਹੜਾ ਮੇਲ ਹੁੰਦਾ, ਜਿਹਨੂੰ ਅਸੀਂ ਨਾਰਮਲ ਭਾਸ਼ਾ 'ਚ ਹੀਰੋ ਕਹਿੰਦੇ ਆ, ਉਹ ਪਲੇ ਕਰ ਰਹੇ ਹਾਂ ਜੀ।
ਡਿਟੇਲ ਦੱਸ ਦਿਓ।
ਤੇ ਮੇਰੇ ਲੈਫਟ ਸਾਈਡ ਤੇ ਬੈਠੇ ਨੇ ਅ, prabh grewal, ਜਾਣੀ ਮਾਣੀ ਸ਼ਖਸੀਅਤ ਹੈਗੇ ਫਿਲਮ ਇੰਡਸਟਰੀ ਦੇ। ਇਹ ਫੀਮੇਲ ਲੀਡ ਜਿਹਨੂੰ ਅਸੀਂ ਹੀਰੋਇਨ ਕਹਿੰਦੇ ਆ, ਉਹਦਾ ਰੋਲ ਪਲੇ ਕਰ ਰਹੇ ਨੇ। ਤੇ ਉਹਨਾਂ ਦੇ ਨਾਲ ਉਧਰ ਭੁਪਿੰਦਰ ਸਿੰਘ ਭਮਰਾ ਜੀ, ਜਿਹੜੇ ਡਾਇਰੈਕਟਰ ਹੈਗੇ ਆ ਫਿਲਮ ਦੇ, ਉਹ ਬੈਠੇ ਨੇ। ਉਹਨਾਂ ਤੋਂ ਉਧਰ ਜਰਨੈਲ ਸਿੰਘ ਜੀ ਬੈਠੇ ਨੇ, ਜਿਨ੍ਹਾਂ ਨੂੰ ਤੁਸੀਂ ਸਾਰੇ ਅ, ਨਾ ਸਿਰਫ ਇਹਨਾਂ ਦੇ ਚਿਹਰੇ ਤੋਂ, ਨਾ ਸਿਰਫ ਇਹਨਾਂ ਦੇ ਨਾਮ ਤੋਂ, ਮਤਲਬ ਤੁਸੀਂ ਇਹਨਾਂ ਦੀ ਆਵਾਜ਼ ਤੋਂ ਵੀ ਇਹਨਾਂ ਨੂੰ ਪਛਾਣਦੇ ਹੋਵੋਗੇ ਜ਼ਰੂਰ। ਬਹੁਤ ਵੱਡਾ ਇੱਕ ਸਤੰਭ ਹੈਗੇ ਆ ਫਿਲਮ ਇੰਡਸਟਰੀ ਦਾ। ਮੇਰੇ ਸੱਜੇ ਪਾਸੇ ਸਨੀ ਗਿੱਲ ਭਾਜੀ ਬੈਠੇ ਨੇ। ਅ, ਨਾ ਸਿਰਫ ਪੋਲੀਵੁੱਡ, ਜਿਹਨੂੰ ਅਸੀਂ ਪੰਜਾਬ ਫਿਲਮ ਇੰਡਸਟਰੀ ਕਹਿੰਦੇ ਆ, ਬਲਕਿ ਬਾਲੀਵੁੱਡ ਦੇ ਵਿੱਚ ਵੀ ਬਹੁਤ ਵੱਡੀਆਂ ਫਿਲਮਾਂ ਦੇ ਵਿੱਚ ਇਹਨਾਂ ਨੇ ਅ, ਅ, ਬੜੇ ਸਾਲਾਂ ਤੋਂ ਕੰਮ ਕਰ ਰਹੇ ਨੇ। ਅਗਰ ਅੱਜ ਦੀ ਕਰੰਟ ਗੱਲ ਕਰੀਏ ਤਾਂ ਐਨੀਮਲ ਫਿਲਮ ਔਰ ਉਹਦੇ ਨਾਲ ਲੱਗੀ ਸੈਮ ਬਹਾਦਰ, ਜਿਹੜੀ ਦੋਵਾਂ ਇਕੱਠੀਆਂ ਲੱਗੀਆਂ, ਦੋਵਾਂ ਦੇ ਵਿੱਚ ਸਨੀ ਗਿੱਲ ਭਾਜੀ ਦਾ ਰੋਲ ਪਲੇ ਕੀਤਾ ਹੋਇਆ। ਤਾਂ ਉਹਨਾਂ ਤੋਂ ਅ, ਨਾਲ ਸ਼ੁਗਲੀ ਜੁਗਲੀ ਜੀ ਬੈਠੇ ਨੇ ਦੋਵੇਂ ਜਣੇ। ਤੇ ਸਾਡੀ ਫਿਲਮ ਦਾ ਜੋ ਅ, ਬਹੁਤ ਲਾਈਟ ਹਿਊਮਰ ਕਾਮਿਕ ਪਾਰਟ, ਜਿਹਨੂੰ ਅਸੀਂ ਕਾਮੇਡੀ ਕਹਿੰਦੇ ਆ, ਬਹੁਤ ਸੋਹਣੀ ਜੀ ਲੌਜੀਕਲ ਕਾਮੇਡੀ ਜਿਹੜੀ ਆ, ਉਹ ਸ਼ੁਗਲੀ ਜੁਗਲੀ ਭਾਜੀ ਹੋਣੀ ਨੇ ਨਿਭਾਈ ਹੈ ਜੀ।
ਕਿੱਥੇ ਸ਼ੂਟਿੰਗ ਹੋਈ?
ਜੀ, ਇਹ ਫਿਲਮ jatta dolie na ਦੀ ਜਿਹੜੀ ਸ਼ੂਟਿੰਗ ਹੋਈ ਹੈ, ਉਹ ਅ, ਆਪਣੇ ਚੰਡੀਗੜ੍ਹ ਦੇ ਵਿੱਚ ਹੋਈ ਹੈ, ਕਈ ਪਿੰਡਾਂ ਦੇ ਵਿੱਚ, ਮੋਹਾਲੀ ਦੇ ਵਿੱਚ ਹੋਈ ਆ, ਲੁਧਿਆਣੇ ਸ਼ੂਟ ਕੀਤੀ ਆਪਾਂ। ਤੇ ਮੈਂ ਤੁਹਾਨੂੰ ਦੱਸ ਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਰਾਮੋਜੀ ਫਿਲਮ ਸਿਟੀ, ਜਿਹੜੀ ਕਿ ਏਸ਼ੀਆ ਦੀ ਅਗਰ ਮੈਂ ਕਹਾਂ ਵੱਡੀ, ਸਭ ਤੋਂ ਵੱਡੀ ਫਿਲਮ ਇੰਡਸਟਰੀ ਆ, ਉਹਦੇ ਵਿੱਚ ਵੀ ਸਾਡੀ ਫਿਲਮ ਸ਼ੂਟ ਹੋਈ ਹੈ ਔਰ ਪਹਿਲੀ ਪੰਜਾਬੀ ਫਿਲਮ ਹੈ ਉਹਨਾਂ ਦੇ ਰਿਕਾਰਡ ਦੇ ਹਿਸਾਬ ਨਾਲ ਜਿਹੜੀ ਰਾਮੋਜੀ ਫਿਲਮ ਸਿਟੀ ਹੈਦਰਾਬਾਦ 'ਚ ਸ਼ੂਟ ਹੋਈ ਹੈ ਜੀ।
ਇਹਦਾ ਮਿਊਜ਼ਿਕ ਕਿਹਨੇ ਦਿੱਤਾ, ਕੌਣ ਡਾਇਰੈਕਟਰ ਨੇ ਇਹਦੇ, ਕੀ ਨਾਮ?
ਜੀ, ਮਿਊਜ਼ਿਕ ਜਿਹੜਾ ਹੈਗਾ ਉਹ ਫਿਲਮ ਦਾ ਜਿਹੜਾ ਗਾਣਿਆਂ ਦਾ ਮਿਊਜ਼ਿਕ ਹੈਗਾ, ਉਹ ਸਾਡੇ ਫਿਲਮ ਦੇ ਡਾਇਰੈਕਟਰ, ਆਪਣੇ ਮਿਊਜ਼ਿਕ ਡਾਇਰੈਕਟਰ ਨੇ ਗੁਰਪ੍ਰੀਤ ਬੀਐਮਪੀ, ਤੇ ਉਹਨਾਂ ਨੇ ਦਿੱਤਾ ਹੈ ਜੀ ਸਾਰੇ ਫਿਲਮ ਦਾ ਗਾਣਾ। ਜਿਹੜੇ ਛੇ ਗਾਣੇ ਨੇ, ਛੇ ਹੀ ਵੱਖਰੇ ਵੱਖਰੇ ਜਨਰ ਦੇ। ਇੱਕ ਸੈਡ Song ਹੈਗਾ, ਇੱਕ ਲਵ Song ਹੈ, ਇੱਕ ਮੋਟੀਵੇਸ਼ਨਲ Song ਆ, ਇੱਕ ਉਹ 'ਚ ਅਟਰੈਕਸ਼ਨ Song ਹੈ, ਇੱਕ ਕਲੱਬ ਦਾ ਗਾਣਾ ਹੈ ਤੇ ਇੱਕ ਭੰਗੜਾ ਬੀਟ ਹੈ। ਜਿਵੇਂ ਤੁਸੀਂ ਦੇਖਦੇ ਹੋ, ਅਗਰ ਕਿਸੇ ਕਿਸੇ ਫਿਲਮ ਦੀ ਗੱਲ ਕਰਦੇ ਹਾਂ ਤੇ ਉਹ ਇੱਕ ਪਾਰਟਿਕੂਲਰ ਟੇਸਟ ਦੇ ਗਾਣੇ ਹੁੰਦੇ। ਮੰਨ ਲਓ ਲਵ ਸਟੋਰੀ ਹੈ ਤਾਂ ਉਹ 'ਚ ਸਾਰੇ ਗਾਣੇ ਲਵ ਸੌਂਗਸ ਹੁੰਦੇ ਆ। ਇਹਦੇ ਵਿੱਚ ਹਰ ਇੱਕ ਸਿਚੁਏਸ਼ਨਲ Song ਆ, ਹਰ ਇੱਕ ਸਿਚੁਏਸ਼ਨ ਨੂੰ ਮੈਚ ਕਰਦੇ ਹੋਏ ਗਾਣੇ, ਛੇ ਦੇ ਛੇ ਵੱਖਰੇ ਟੇਸਟ ਦੇ ਗਾਣੇ ਨੇ ਜੀ।
ਜੱਟ ਨੂੰ ਕਿਉਂ ਕਿਹਾ ਗਿਆ ਡੋਲੀ ਨਾ?
<laughs> ਜੀ, ਜੱਟ ਨੂੰ ਨਹੀਂ ਕਿਹਾ ਗਿਆ ਡੋਲੀ ਨਾ, ਨਾ ਅਸੀਂ ਕਿਸੇ ਅਹ, ਕਿਸੇ ਇੱਕ ਵਰਗ ਨੂੰ ਕਿਹਾ, ਨਾ ਕਿਸੇ ਕਾਸਟ ਨੂੰ ਪ੍ਰਮੋਟ ਕੀਤਾ। ਫਿਲਮ ਦਾ ਨਾਂ ਹੈਗਾ ਸੀ ਡੋਲੀ ਨਾ। ਇਹ ਇੱਕ ਮੋਟੀਵੇਸ਼ਨਲ ਗੱਲ ਹੈ ਕਿ ਬਈ ਡੋਲਣਾ ਨਹੀਂ ਚਾਹੀਦਾ, ਬੜੀ ਸਾਰੀ ਸਿਚੁਏਸ਼ਨ ਲਾਈਫ 'ਚ ਆਉਂਦੀ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ। ਈਵਨ ਇਹ ਫਿਲਮ ਦਾ ਜਿਹੜਾ ਆਧਾਰ ਆ, ਉਹ ਵੀ ਇਦਾਂ ਹੀ ਆ ਕਿ ਇੱਕ ਜਿਹੜਾ ਕਰੈਕਟਰ ਜਿਹੜਾ ਇਵੋਲਵ ਹੁੰਦਾ ਹੈ, ਗਲਤ ਪਾਸੇ ਤੋਂ ਚੱਲ ਕੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਗੱਤਕਾ ਕਿੱਦਾਂ ਉਹਨੂੰ ਚੁਣਦਾ ਆ, ਕਿੱਦਾਂ ਉਹਦੀ ਜ਼ਿੰਦਗੀ ਬਦਲਦਾ, ਉਹਦੇ ਵਿੱਚ ਉਹਨੂੰ ਕਿਹੜੀ ਮੁਸ਼ਕਿਲਾਂ ਆਉਂਦੀਆਂ, ਉਹਦੇ ਉੱਤੇ ਬੇਸਡ ਕਹਾਣੀ ਆ। ਲੇਕਿਨ ਅਸੀਂ ਨਾਂ ਰੱਖਿਆ jatta dolie na। ਇਹ ਇੱਕ ਐਜ਼ ਅ ਮੈਟਾਫਰ ਯੂਜ਼ ਹੁੰਦਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਐਜ਼ ਅ ਸਲੈਂਗ ਯੂਜ਼ ਹੁੰਦਾ। ਆਪਾਂ ਕਿਸੇ ਨੂੰ ਜਦੋਂ ਥਾਪੜਾ ਦਿੰਦੇ ਹਾਂ ਨਾ, ਕਹਿੰਦੇ ਆ, ਉਹ ਯਾਰ ਤੂੰ ਪਰਵਾਹ ਨਾ ਕਰ ਜੱਟਾ ਡੋਲੀ ਨਾ, ਤੂੰ ਉੱਪਰ ਚੜ੍ਹ ਜਾ ਜੱਟਾ, ਘਬਰਾਉਣਾ ਨਹੀਂ। ਉੱਦਾਂ ਇਹ ਯੂਜ਼ ਕੀਤਾ ਗਿਆ, ਨਾ ਕੋਈ ਕਿਸੇ ਅਸੀਂ ਕਿਸੇ ਨੂੰ ਟਾਰਗੇਟ ਕੀਤਾ, ਐਸੀ ਕੋਈ ਗੱਲ ਨਹੀਂ ਜੀ।
ਗੱਤਕਾ ਤੁਸੀਂ ਸਪੈਸ਼ਲ ਸਿੱਖੀ ਹੈ ਇਹਦੇ ਵਾਸਤੇ ਕਿ ਪਹਿਲਾਂ ਹੀ ਇਹ ਸੀਗਾ ਤੁਸੀਂ?
ਨਹੀਂ ਜੀ, ਮੈਂ ਫਿਲਮ ਵਾਸਤੇ ਸਪੈਸ਼ਲ ਗੱਤਕਾ ਨਹੀਂ ਸਿੱਖਿਆ, ਮੈਂ ਗੱਤਕਾ ਪਹਿਲਾਂ ਹੀ ਸਿੱਖਿਆ ਸੀ। ਗੱਤਕਾ ਸਿੱਖਣ ਤੋਂ ਬਾਅਦ ਮੈਨੂੰ ਇਹ ਰੀਅਲਾਈਜ਼ ਹੋਇਆ ਕਿ ਅਸੀਂ ਜਿੰਨਾ ਮਾਣ ਸਾਡੀ ਸੁਸਾਇਟੀ ਦੇ ਵਿੱਚ ਅਸੀਂ ਸਾਨੂੰ ਗੱਤਕੇ ਨੂੰ ਮਿਲਣਾ ਚਾਹੀਦਾ, ਜਿੰਨੀ ਤਵੱਜੋ ਮਿਲਣੀ ਚਾਹੀਦੀ ਹੈ, ਉਹ ਹਜੇ ਨਹੀਂ ਮਿਲਦੀ। ਕਿਤੇ ਨਾ ਕਿਤੇ ਅਸੀਂ ਖੁਦ ਹੀ ਉਹਦੇ ਵਾਸਤੇ ਰਿਸਪੌਂਸੀਬਲ ਹਾਂ। ਤਾਂ ਮੈਨੂੰ ਇਹੋ ਜਿਹਾ ਫੀਲਿੰਗ ਆਇਆ ਕਿ ਯਾਰ ਆਪੀ ਸਾਨੂੰ ਇੱਕ ਇਹੋ ਜਿਹੀ ਫਿਲਮ ਬਣਾਉਣੀ ਚਾਹੀਦੀ ਆ ਜਿਹੜੀ ਗੱਤਕੇ ਨੂੰ ਪ੍ਰਮੋਟ ਕਰੇ, ਕਿਉਂਕਿ ਮੈਨੂੰ ਲੱਗਦਾ ਜਿਹੜੀ ਫਿਲਮ ਇੰਡਸਟਰੀਜ਼ ਆ, ਜਿਹੜੀ ਮੂਵੀਜ਼ ਆ, ਉਹ ਲੋਕਾਂ ਨੂੰ ਬਹੁਤ ਪ੍ਰਭਾਵਿਤ ਕਰਦੀ ਆ।
ਕਿੰਨੀਆਂ ਸਕਰੀਨਾਂ ਤੇ ਰਿਲੀਜ਼ ਹੋ ਰਹੀ ਤੇ ਕਿੱਥੇ ਕਿੱਥੇ?
ਫਿਲਮ ਜਿਹੜੀ ਹੈ ਜੀ, ਅਸੀਂ ਕਰੀਬਨ ਮੈਨੂੰ ਲੱਗਦਾ ਦਿੱਲੀ, ਹਰਿਆਣਾ ਔਰ ਪੰਜਾਬ ਦੇ ਵਿੱਚ ਜਿਹੜੇ ਮੁੱਖ ਸਿਨੇਮਾ ਘਰ ਨੇ, ਜਿੱਥੇ ਜ਼ਿਆਦਾ ਆਪਣੀ ਪੰਜਾਬੀ ਆਡੀਅੰਸ ਆਉਂਦੀ ਹੈ, ਉਹਨਾਂ ਸਾਰਿਆਂ ਤੇ ਆਊਗੀ। ਤੇ ਐਗਜ਼ੈਕਟ ਨੰਬਰ ਹਜੇ ਮੇਰੇ ਕੋਲ ਨਹੀਂ ਹੈਗੇ, ਬਟ ਮੈਨੂੰ ਲੱਗਦਾ ਜਿਹੜੇ ਵੀ ਮੁੱਖ ਮੁੱਖ ਜਿਹੜੇ ਏਰੀਆਜ਼ ਹੈਗੇ, ਸਾਰਿਆਂ 'ਚ ਲੱਗੂਗੀ ਜੀ।
ਫਿਲਮ ਦੀ
ਹਾਂਜੀ, jatta dolie na ਜੀ ਬਿਲਕੁਲ ਪਰਿਵਾਰਿਕ ਫਿਲਮ ਆ ਔਰ ਇਹਦੇ ਵਿੱਚ ਹਰ ਉਮਰ ਵਰਗ ਦੇ ਇਨਸਾਨ ਦੇ ਲਈ, ਹਰ ਉਮਰ ਵਰਗ ਦੇ ਬੰਦੇ ਲਈ ਇਹਦੇ 'ਚ ਕੰਟੈਂਟ ਵੀ ਹੈਗਾ ਤੇ ਇਹਦੇ ਵਿੱਚ entertainment ਵੀ ਮਿਲੂਗਾ ਔਰ ਕੁਛ ਨਾ ਕੁਛ ਉਹਨਾਂ ਨੂੰ ਸਿੱਖਣ ਨੂੰ ਵੀ ਮਿਲੂਗਾ। ਆਮ ਤੌਰ ਤੇ ਅਸੀਂ ਕੋਈ ਫਿਲਮ ਦੇਖਦੇ ਹਾਂ ਜਦੋਂ ਕਿਸੇ ਟੌਪਿਕ ਤੇ ਚੱਲਦੀ ਹੈ ਤੇ ਉਹ ਤੇ ਜਾਂ ਤੇ ਜਿਹੜੇ ਇਹ ਫਿਲਮ ਉਹ ਹੈ ਜਿਹਨੂੰ ਅਸੀਂ ਕਹਿ ਸਕਦੇ ਹਾਂ ਦਾਦਾ ਪੋਤਾ ਦੋਨੋਂ ਦੋਵੇਂ ਦੇਖ ਕੇ ਇੰਜੋਏ ਕਰਨਗੇ। ਉਸ ਹਰ ਇੱਕ ਉਮਰ ਵਰਗ ਦੇ ਬੰਦੇ ਵਾਸਤੇ ਇਹਦੇ ਵਿੱਚ ਕੰਟੈਂਟ ਹੈਗਾ ਤੇ ਇੰਜੋਏ ਕਰਨਗੇ ਜੀ। ਆਪਾਂ ਜਿਹੜੀ ਫਿਲਮ ਆ ਜੀ, ਇਹਨੂੰ ਸ਼ੂਟ ਦੋ ਹਿੱਸਿਆਂ 'ਚ ਸਾਨੂੰ ਕਰਨਾ ਪਿਆ। ਅਸੀਂ ਪਹਿਲੀ ਵਾਰੀ ਜਦੋਂ ਸ਼ੂਟ ਕੀਤਾ ਸੀਗਾ ਤੇ ਉਹ ਸਾਨੂੰ ਤੀਹ ਤੋਂ ਬੱਤੀ ਦਿਨ ਲੱਗੇ ਸੀਗੇ ਤੇ ਦੂਜਾ ਸ਼ੂਟ ਹੋਇਆ ਉਹਨੂੰ ਪੰਦਰਾਂ ਦਿਨ ਲੱਗੇ ਸੀ ਜੀ।
ਤਾਂ ਫਿਲਮ ਦਾ ਬਜਟ ਕਿੰਨਾ ਕੁ ਬਜਟ ਹੈ?
ਬਜਟ ਦੇਖੋ ਇਦਾਂ ਕਹਿਣਾ ਤਾਂ ਔਖਾ, ਲੇਕਿਨ ਇੰਨਾ ਪਤਾ ਜਿੰਨਾ ਸੋਚਿਆ ਸੀ ਉਸ ਤੋਂ ਬਹੁਤ ਉੱਪਰ ਚੱਲ ਗਏ ਸੀ ਆਪਾਂ।
ਕਿੰਨੀ ਅਮਾਉਂਟ ਕੋਈ?
ਅਮਾਉਂਟ ਦਾ ਅਮਾਉਂਟ ਅਕਾਊਂਟੈਂਟ ਦੇਖ ਕੇ ਦੱਸੇਗਾ ਜੀ, ਇਦਾਂ ਤਾਂ ਮੈਂ ਦੱਸ ਨਹੀਂ ਸਕਦਾ ਅਜੇ।
ਪ੍ਰਭ ਜੀ, ਤੁਹਾਡਾ ਕੀ ਐਕਸਪੀਰੀਅੰਸ? ਪ੍ਰਭ ਜੀ ਨਾਲ ਗੱਲ ਕਰ
ਹਾਂਜੀ, ਪ੍ਰਭ ਜੀ ਨਾਲ ਗੱਲ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ।
ਮਾਈਕ ਤੇ ਗੱਲ। ਤੁਹਾਡਾ ਕੀ ਐਕਸਪੀਰੀਅੰਸ ਰਿਹਾ ਜੀ ਇਸ ਫਿਲਮ ਦੇ ਵਿੱਚ ਤੇ ਕਰੈਕਟਰ ਰੋਲ ਕੀ ਹੈ ਤੁਹਾਡਾ?
ਅਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ prabh grewal ਤੇ thank you so ਮੱਚ ਸਾਰੇ ਮੀਡੀਆ ਦਾ ਜੇ ਜਿਹੜਾ ਆਪਣਾ ਟਾਈਮ ਕੱਢ ਕੇ ਸਾਡੇ ਲਈ ਆਏ ਸਾਡੀ ਫਿਲਮ ਨੂੰ ਪ੍ਰਮੋਟ ਕਰਨ ਲਈ। ਅਹ ਇਸ ਫਿਲਮ ਵਿੱਚ ਮੇਰਾ ਇੱਕ ਕਰੈਕਟਰ ਆ ਜੋ ਕਿ ਬਹੁਤ ਕੁੜੀ ਸਿੰਪਲ ਦਿਖਾਈ ਆ, ਆਪਣੀ ਫੈਮਿਲੀ ਨਾਲ ਕਨੈਕਟ ਆ ਤੇ ਆਪਣੀ ਫੈਮਿਲੀ ਤੋਂ ਕਿਤੇ ਬਾਹਰ ਨਹੀਂ ਜਾਂਦੀ। ਤੇ ਇਹਦੇ ਵਿੱਚ ਇੱਕ ਤੁਸੀਂ ਲਵ ਕੈਮਿਸਟਰੀ ਦੇਖੋਗੇ ਜੋ ਮੇਰੀ ਤੇ ਕਿਰਨਦੀਪ ਦੀ ਆ। ਇਹਦੇ ਵਿੱਚ ਇਹ ਹੈਗਾ ਕਿ ਅਹ ਕਿਰਨਦੀਪ ਦਾ ਤੁਸੀਂ ਟ੍ਰੇਲਰ ਵਿੱਚ ਦੇਖਿਆ ਹੋਵੇਗਾ ਕਿ ਕਿਰਨਦੀਪ ਦਾ ਇਹਨਾਂ ਦੇ ਫਾਦਰ ਨਾਲ ਥੋੜਾ ਮਿਸਅੰਡਰਸਟੈਂਡਿੰਗ ਚੱਲ ਰਹੀਆਂ ਨੇ ਤੇ ਉਸ ਨੂੰ ਦੇਖ ਕੇ ਮੈਨੂੰ ਕੁਝ ਫੀਲ ਹੁੰਦਾ ਕਿ ਇਹ ਫੈਮਿਲੀ ਕਨੈਕਟ ਹੋਣੀ ਚਾਹੀਦੀ ਹੈ। ਤੇ ਮੇਰਾ ਇਹਦੇ ਵਿੱਚ ਰੋਲ ਹੈਗਾ ਕਿ ਮੈਂ ਇਹਨਾਂ ਦੀ ਫੈਮਿਲੀ ਨੂੰ ਜੋੜਦੀ ਹਾਂ, ਇਹਨਾਂ ਦੀ ਫੈਮਿਲੀ ਨੂੰ ਕਿੱਦਾਂ ਉਹਨਾਂ ਨੂੰ ਕਨੈਕਟ ਕਰਦੀ ਹਾਂ। ਤੇ ਉਸ ਤੋਂ ਬਾਅਦ ਸਾਡਾ ਜੋ ਪਾਰਟ ਹੈਗਾ ਲਵ ਕੈਮਿਸਟਰੀ, ਉਹ ਤੁਸੀਂ ਤੁਹਾਨੂੰ ਜਲਦੀ ਰਿਵੀਲ ਕਰਾਂਗੇ ਆਪਾਂ ਸਿਨੇਮਾਸ 'ਚ।
ਐਕਸਪੀਰੀਅੰਸ ਕੀ ਰਿਹਾ ਜਿਹੜੀ ਹੈ ਹੁਣ ਟ੍ਰੈਂਡਿੰਗ ਤੇ ਫਿਲਮ ਹੈ ਸਾਡੀ ਪੰਜਾਬ ਦੇ ਕਲਚਰ ਤੇ ਆ, ਇਸ ਤੋਂ ਪਹਿਲਾਂ ਵੀ ਵੱਖ-ਵੱਖ ਕਾਫੀ ਅਸੀਂ ਤੁਹਾਡਾ ਦੇਖ ਚੁੱਕੇ ਆ, ਇਹਦੇ ਵਿੱਚ ਤੁਹਾਡਾ ਕੀ ਰਿਹਾ?
ਜੀ ਜੀ ਹਾਂਜੀ। ਅਹ ਇਹਦੇ 'ਚ ਮੇਰੇ ਬਹੁਤ ਸੋਹਣਾ ਕਰੈਕਟਰ ਆ, ਬਹੁਤ ਕਾਫੀ ਸ਼ੇਡਸ ਨੇ ਤੇ ਮੈਨੂੰ ਸਕ੍ਰਿਪਟ ਬਹੁਤ ਸੋਹਣੀ ਲੱਗੀ ਸੀਗੀ ਕਿਉਂਕਿ ਇਦਾਂ ਦੀ ਨਾ ਤਾਂ ਹਜੇ ਤੱਕ ਕਨਸੈਪਟ ਆਇਆ ਤੇ ਮੈਂ ਚਾਹੁੰਦੀ ਸੀਗੀ ਕਿ ਇਦਾਂ ਦਾ ਕਨਸੈਪਟ ਆਵੇ ਜਿਹਦੇ 'ਚ ਮੈਂ ਵੀ ਹਿੱਸਾ ਬਣਾ। ਤੇ thanks to Bhupinder sir ਜਿਨ੍ਹਾਂ ਨੇ ਮੈਨੂੰ ਇਸ ਫਿਲਮ ਲਈ ਅਪਰੋਚ ਕੀਤਾ ਤੇ ਸਕ੍ਰਿਪਟ ਵਧੀਆ ਲੱਗੀ। ਤੇ ਸਾਡੀ ਜੋ ਮੇਰਾ ਇਹਦੇ 'ਚ ਕਰੈਕਟਰ ਸੀਗਾ ਉਹ ਮੈਂ ਦੇਖਿਆ ਕਿ ਬਹੁਤ ਸੋਹਣਾ ਸੀਗਾ, ਸਕਰੀਨਿੰਗ ਕਾਫੀ ਜ਼ਿਆਦਾ ਵਧੀਆ ਸੀਗੀ ਤੇ ਇਸ ਲਈ ਮੈਂ ਫਿਲਮ ਚੂਜ਼ ਕੀਤੀ ਹੈ।
ਫਿਲਮ ਨੂੰ ਲੈ ਕੇ ਸਾਡੀ ਇੱਕ ਡਿਫਰੈਂਟ ਕਨਸੈਪਟ ਹੈਗਾ ਜੋ ਕਿ ਆਪਣੇ ਗੱ- ਗੱਤਕੇ ਦੇ ਰਿਲੇਟਡ ਆ ਤੇ ਅਸੀਂ ਆਪਣੇ ਰਿਲੀਜੀਅਸ ਤੇ ਕਲਚਰ ਨੂੰ ਪ੍ਰਮੋਟ ਕਰਨ ਲਈ ਫਿਲਮ ਤਿਆਰ ਕੀਤੀ ਆ, ਜੋ ਕਿ ਹਜੇ ਤੱਕ ਗੱਤਕੇ ਤੇ ਕੋਈ ਫਿਲਮ ਨਹੀਂ ਆਈ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਗੱਤਕੇ ਨੂੰ ਪ੍ਰਮੋਟ ਕਰੀਏ। ਮੇਨ ਮੋਟਿਵ ਪੰਜ ਜਨਵਰੀ ਨੂੰ ਜੀ।
ਹਾਂਜੀ, ਆਣ ਦਿਓ ਸਵਾਲ।
ਅਹ ਬਾਈ ਜੀ, ਸਵਾਲ ਸੀ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਫਤਿਹ ਫਿਲਮ ਆਈ ਸੀ ਬਾਜਵਾ, ਤੁਸੀਂ ਕਹਿ ਰਹੇ ਹੋ ਕਿ ਮਾਰਸ਼ਲ ਆਰਟ ਬੇਸ ਪਹਿਲੀ ਫਿਲਮ ਹੈ ਪੰਜਾਬੀ, ਬਟ ਉਹ ਆਲਰੇਡੀ ਬਣ ਚੁੱਕੀ ਹੈ।
ਹਾਂਜੀ ਹਾਂਜੀ ਆਈ ਸੀ ਜੀ, ਹਾਂਜੀ, ਬਿਲਕੁਲ ਆਈ ਸੀ ਜੀ। ਜੀ, ਮੈਂ ਇਹ ਕਹਿ ਰਿਹਾ ਕਿ ਇਸ ਕਨਸੈਪਟ ਤੇ ਬਣੀ ਪਹਿਲੀ ਫਿਲਮ ਹੈ।
ਦੂਸਰੀ ਉਹ ਉਹ ਵੀ ਉਹ ਵੀ ਗੱਤਕੇ ਦੀ।
ਨਹੀਂ ਨਹੀਂ, ਮੈਂ ਅਗਰ ਨਹੀਂ, ਉਹ ਗੱਤਕੇ ਤੇ ਸੀਗੀ, ਮੈਂ ਗੱਤਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਕਨਸੈਪਟ ਦੀ ਗੱਲ ਕਰ ਰਿਹਾ। ਜਦੋਂ ਅਸੀਂ ਕਨਸੈਪਟ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਇਕੱਲਾ ਇੱਕ ਪਾਰਟਿਕੂਲਰ ਪੁਆਇੰਟ ਨਹੀਂ ਹੁੰਦਾ ਜਿਹਨੂੰ ਆਪਾਂ ਗੱਲ ਕਰਦੇ ਹਾਂ। ਗੱਤਕੇ ਦੇ ਨਾਲ ਲਵ ਸਟੋਰੀ ਜਿਹੜੀ ਜੋੜੀ ਹੈ, ਮੈਂ ਉਹਦੀ ਗੱਲ ਕਰ ਰਿਹਾ। ਕਨਸੈਪਟ ਉਹਦੇ ਸੇਮ ਨਹੀਂ ਸੀ, ਜੋ ਫਰਕ ਹੈ। ਤੁਹਾਨੂੰ ਇਹਦੇ 'ਚ ਜਦੋਂ ਫਿਲਮ ਦੇਖੋਗੇ, ਤੁਹਾਨੂੰ ਇਹਦੇ ਵਿੱਚ ਕਾਫੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜਿਹੜੀ ਅਜੇ ਤੱਕ ਨਹੀਂ ਆਈ ਇੰਡਸਟਰੀ ਦੇ ਵਿੱਚ। ਬਿਲਕੁਲ ਜੀ।
ਮਤਲਬ ਕੁਝ ਆਈਡੀਆ ਮਿਲ ਸਕਦਾ ਹੈ ਕਿ ਕੁਝ ਉਸ ਮੂਵੀ ਤੋਂ ਕਨਸੈਪਟ ਥੋੜਾ ਅਲੱਗ ਰੱਖਿਆ ਗਿਆ?
ਜੀ, ਆਈਡੀਆ ਤੁਹਾਨੂੰ ਮੈਨੂੰ ਲੱਗਦਾ ਟ੍ਰੇਲਰ ਤੁਸੀਂ ਦੇਖਿਆ ਤਾਂ ਤੁਹਾਨੂੰ ਲੱਗ ਹੀ ਗਿਆ ਹੋਣਾ ਆਈਡੀਆ ਡਿਫਰੈਂਟ ਹੈ। ਪਿਆਰ ਦਿੱਤਾ। ਬਾਕੀ ਅਸੀਂ ਇਹੀ ਚਾਹੁੰਦੇ ਹਾਂ ਕਿ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਦੇਖੋ। ਅਗਰ ਤੁਹਾਨੂੰ ਟ੍ਰੇਲਰ ਇੰਟਰਸਟਿੰਗ ਲੱਗਿਆ ਹੋਵੇ ਤਾਂ ਤੇ ਤੁਸੀਂ ਜ਼ਰੂਰ ਦੇਖੋ ਜੀ, ਸਪੋਰਟ ਕਰੋ ਸਾਰੇ ਜਣੇ, ਹਨਾ।